ਜੀ, ਆਪਾਂ ਖੜ੍ਹੇ ਆ ਯੂਨੀਵਰਸਿਟੀ ਕਿਸਾਨ ਮੇਲਾ ਲੁਧਿਆਣਾ, ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਯੂਨੀਵਰਸਿਟੀ, ਤੇ ਆਪਾਂ ਉੱਥੇ ਤੁਹਾਨੂੰ ਨਾ ਯੂਨੀਵਰਸਿਟੀ ਦੇ ਜਿਹੜੇ ਸਰਕਾਰੀ ਪਸ਼ੂ ਉਹ ਦਿਖਾ ਰਹੇ ਆ। ਸਾਹਮਣੇ ਤੁਸੀਂ ਝੋਟਾ ਦੇਖ ਰਹੇ ਹੋ ਮੋਹਰਾ ਨਸਲ ਦਾ, ਇਹਦੀ ਮਾਂ ਦਾ ਦੁੱਧ 4800 24 ਕਿਲੋ ਲੀਟਰ ਆ ਤੇ ਇਹ ਸਿਕੰਦਰ ਦਾ ਬੱਚਾ ਲక్ష్ਮੀ ਡੇਅਰੀ ਫਾਰਮ ਦੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਤੁਹਾਨੂੰ ਵਿਖਾਉਂਦੇ ਆ ਬੁੱਲ। ਆਹ ਵੀ ਮੋਹਰਾ ਨਸਲ ਦੇ ਆ ਦੀ ਮੱਝ ਆ, ਇਹਦਾ 4800 15 ਕਿਲੋ ਦੁੱਧ ਆ ਤੇ 28 ਲੀਟਰ ਇੱਕ ਦਿਨ ਦਾ। ਆਹ ਦੇਖ ਸਕਦੇ ਹੋ ਲਿਖਿਆ ਸਾਰੀ। 300 ਦਿਨਾਂ 'ਚ ਪ੍ਰਤੀ ਦਿਨ 16 ਕਿਲੋ ਦੀ ਔਸਤ ਪਈ ਆ। ਤੇ ਆਹ ਵੀ ਦੇਖ ਸਕਦੇ ਹੋ ਕਿ ਨੀਲੀ ਰਾਵੀ ਤੁਹਾਨੂੰ ਦਿਖਾ ਰਹੇ ਆ ਅੱਗੇ। ਸਾਰੇ ਸਰਕਾਰੀ ਪਸ਼ੂ ਆ। ਤੇ ਆਹ ਵੇਖੋ ਨੀਲੀ ਹੋਈ ਰਾਵੀ ਦੀ ਤੇ ਉਹ ਸੁਧਰੀ ਹੋਈ ਨਸਲ ਮੋਹਰਾ ਦੀ, ਉਹਨਾਂ ਨੇ ਆਪ ਦੀ ਤਿਆਰ ਕੀਤੀ ਆ ਮੋਹਰਾ ਨੀਲੀ ਰਾਵੀ ਦੀ ਮਿਕਸ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਦੋਵੇਂ। ਆਹ ਵੇਖੋ, ਆਹ ਨੀਲੀ ਰਾਵੀ ਦਾ ਝੋਟਾ ਜਿਹਾ ਬੈਠ ਰਿਹਾ, ਆਹ ਦੇਖ ਸਕਦੇ ਹੋ। ਇਹਦਾ 4247 ਕਿਲੋ ਦੁੱਧ ਆ ਮਾਂ ਦਾ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਖੜੇ ਪਸ਼ੂ। ਤੇ ਇਸ ਤੋਂ ਗਾਂਹ ਤੁਹਾਨੂੰ ਜਿਹੜੇ ਜਾਨਵਰ ਵਿਖਾ ਰਹੇ ਆ, ਬੱਕਰੇ ਵਿਖਾਉਂਦੇ ਆ, ਬੀਟਲ ਬੱਕਰੇ। ਵਾਹ ਬਈ ਵਾਹ, ਆਹ ਵੇਖੋ ਯੂਨੀਵਰਸਿਟੀ ਦੇ ਜਿਹੜੇ ਬੱਕਰੇ ਆ ਸਰਕਾਰੀ, ਆਹ ਵੇਖੋ ਬੀਟਲ ਬੱਕਰੇ ਦੇਖ ਸਕਦੇ ਹੋ। ਤੇ ਆਹ ਮੁਰਗੇ ਵੇਖ ਸਕਦੇ ਹੋ ਯੂਨੀਵਰਸਿਟੀ ਦੇ।
ਲੋੜ ਹੀ ਨਹੀਂ ਜਾਣ ਦੀ, ਆਪਾਂ ਜਾਣਾ ਹੀ ਤੂੰ ਵੀ ਬਸ।
ਆਹ ਵੇਖੋ ਚੋਗਾ ਪਾਇਆ, ਆਹ ਵੇਖੋ ਕਿੱਡਾ ਸੋਹਣਾ ਸਿਸਟਮ ਬਣਾਇਆ ਚੋਗਾ ਖਾਣ ਦਾ, ਆਹ ਦੇਖ ਸਕਦੇ ਹੋ। ਟਰਕੀ ਇੱਥੇ ਖਰਗੋਸ਼ ਛੱਡਣੇ ਆ, ਇੱਥੇ ਲਿਆ ਕੇ ਛੱਡੇ ਨਹੀਂਗੇ। ਇਹਦੇ ਵਿੱਚ ਵੀ ਮੁਰਗੇ ਆ ਤੇ ਆਹ ਦੇਖ ਸਕਦੇ ਹੋ ਮੁਰਗੇ। ਆਹ ਸਾਹੀਵਾਲ ਦੇ। ਆਹ ਦੋਗਲੀ ਨਸਲ ਨਾਲ ਲਿਖਿਆ ਹੋਇਆ ਇੱਥੇ HF ਦੀ, ਆਹ ਦੇਖ ਸਕਦੇ ਹੋ। ਆਹ ਜਰਸੀ, ਆਹ HF ਦੇ ਆ ਦੋਗਲਾ ਤੇ 9700 ਕਿਲੋ ਦਾ ਰਿਕਾਰਡ ਆ। ਇਹ ਯੂਨੀਵਰਸਿਟੀ ਦੇ ਪਸ਼ੂ ਆ।